ਹਾਂਜੀ, ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਆ, welcome ਆ ਵੀਰ ਜੀ। ਸੋ ਭਰਾਵੋ, ਅੱਜ ਸੇਲ ਵਾਸਤੇ ਜੋੜੇ ਪਾਉਣ ਲੱਗਾ ਆ, ਘਰ ਦੇ ਵੱਡੇ ਜੋੜੇ, ਠੀਕ ਹੈ। ਤੇ ਜਿਹੜੇ ਕਿਸੇ ਵੀਰ ਭਰਾ ਨੂੰ ਚਾਹੀਦੇ ਹੋਣ, ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਆ। ਤੇ ਭਰਾਵੋ, ਕੋਈ ਵੀ ਵੀਡੀਓ ਦੇ ਵਿੱਚ ਰੇਟ ਨਹੀਂ ਗਾ ਦੱਸਦਾ ਪਹਿਲਾਂ, ਤੇ ਆਪਾਂ ਪਹਿਲਾਂ ਹੀ ਰੇਟ ਦੱਸਾਂਗੇ ਸਾਰਾ ਕੁਛ। ਪਹਿਲਾਂ ਮੈਂ ਵੀਡੀਓ ਦੇ ਲਾਸਟ ਵਿੱਚ ਦੱਸ ਦਿੰਦਾ ਰਿਹਾ ਆ, ਤੇ ਕੋਈ ਭਰਾ ਵੀਡੀਓ ਪੂਰੀ ਨਹੀਂ ਦੇਖਦਾ ਰਿਹਾ ਤੇ ਉਹ ਪਹਿਲਾਂ ਹੀ ਫੋਨ ਕਰ ਦਿੰਦਾ ਰਿਹਾ ਆ। ਤੇ ਅੱਜ ਮੈਂ ਇਸ ਕਰਕੇ ਪਹਿਲਾਂ ਹੀ ਵੀਡੀਓ ਦੇ ਵਿੱਚ ਰੇਟ ਦੱਸ ਦਵਾਂਗਾ, ਠੀਕ ਆ ਜੀ। ਤੇ ਇੱਕੋ ਹੀ ਰੇਟ ਹੋਊਗਾ, 1 ਰੁਪਈਆ ਵੀ ਘੱਟ ਨਹੀਂ ਕਰਾਂਗੇ, ਠੀਕ ਹੈ। ਜਿਹਨੂੰ ਪਸੰਦ ਹੋਵੇ ਮੇਰੇ ਭਰਾ ਨੂੰ ਜੋੜੇ ਲੈ ਸਕਦਾ ਆ। ਤੇ ਗਰੰਟੀ ਆਪਾਂ ਵੀਰੇ ਕੋਈ ਨਹੀਂ ਦੇਣੀ ਕਬੂਤਰਾਂ ਦੀ, ਕਿਉਂਕਿ ਆਪਣੇ ਕੋਲ ਦਿਹਾੜੀ ਦਿਹਾੜੀ ਬੱਚੇ ਵੀ ਉੱਡੇ ਆ ਤੇ ਕਬੂਤਰ ਵੀ ਦਿਹਾੜੀ ਦਿਹਾੜੀ ਉੱਡੇ ਆ, ਠੀਕ ਆ ਜੀ। ਜੇਕਰ ਕੋਈ ਗਰੰਟੀ ਦਿੰਦਾ ਆ, ਨਾ ਤੇ ਉਹ ਵਾਪਸ ਲੈਂਦਾ ਆ ਤੇ ਨਾ ਹੀ ਕੋਈ ਕਿਸੇ ਨੂੰ ਵਾਪਸ ਕਰਨ ਆਉਂਦਾ ਆ। ਇਹ ਸਿਰਫ ਐਵੇਂ ਫੁੱਲ ਬੜੀਆਂ ਜਿਹੀਆਂ ਆ, ਇਹੋ ਜਿਹੀਆਂ ਗੱਲਾਂ ਦੇ ਵਿੱਚ ਕੁਝ ਨਹੀਂ ਗਾ ਰੱਖਿਆ, ਠੀਕ ਆ। ਗੱਲ ਵਿਸ਼ਵਾਸ ਦੀ ਹੁੰਦੀ ਆ, ਇੱਕ ਵਾਰੀ ਚੀਜ਼ ਨੂੰ ਪਰਖਣਾ ਪੈਂਦਾ ਆ, ਠੀਕ ਆ ਭਰਾਵੋ। ਕੋਈ ਕਬੂਤਰਬਾਜ਼ ਕਬੂਤਰ ਵਾਪਸ ਨਹੀਂ ਲੈਂਦਾ ਦੁਬਾਰਾ, ਠੀਕ ਆ। ਵੱਡੇ ਵੱਡੇ ਕਬੂਤਰਬਾਜ਼ ਕਬੂਤਰ ਵੇਚਦੇ ਆ, ਉਹ ਕਿਸੇ ਦੇ ਥਰੂ ਵੇਚਦੇ ਆ, ਸਾਡਾ ਨਾਂ ਨਾ ਖਰਾਬ ਹੋਵੇ, ਠੀਕ ਆ, ਇਸ ਕਰਕੇ। ਤੇ ਭਰਾਵੋ, ਚੰਗੀ ਚੀਜ਼ ਆ, ਠੀਕ ਆ, ਤੇ 5000 ਰੁਪਏ ਦਾ ਇੱਕ ਜੋੜਾ ਦਿਆਂਗੇ, ਠੀਕ ਆ ਭਰਾਵੋ। ਰਿਜ਼ਲਟ ਚੰਗਾ ਇਹਨਾਂ ਦਾ, ਬਿਲਕੁਲ ਚੰਗਾ ਰਿਜ਼ਲਟ ਆ। ਸਿਰਫ ਮੈਂ ਕਹਿ ਹੀ ਸਕਦਾ ਆ ਮੂੰਹੋਂ, ਤੁਹਾਨੂੰ ਦੱਸ ਨਹੀਂ ਸਕਦਾ, ਨਾ ਹੁਣ ਉਡਾ ਕੇ, ਨਾ ਇਹਦੇ ਬੱਚੇ ਉਡਾ ਕੇ, ਠੀਕ ਆ ਜੀ। ਇਹ ਤੁਸੀਂ ਉਡਾ ਕੇ ਦੇਖ ਸਕਦੇ ਹੋ ਤੇ ਬਾਅਦ ਵਿੱਚ ਜ਼ਰੂਰ ਮੈਨੂੰ ਦੱਸ ਸਕਦੇ ਹੋ ਕਬੂਤਰ ਕਿੱਦਾਂ ਉੱਡੇ, ਠੀਕ ਆ ਭਰਾਵੋ। ਕਿਉਂਕਿ ਇੱਕ ਜੋੜੇ ਦੇ ਪਿੱਛੇ 3 ਸਾਲ ਦੀ ਮਿਹਨਤ ਆ ਜਾਂਦੀ ਆ, ਜ਼ਿਆਦਾ ਹੀ ਲੱਗ ਜਾਂਦੀ ਆ। ਕਦੀ ਬੱਚੇ ਮਰ ਗਏ, ਕਦੀ ਬੱਚੇ ਭੱਜ ਗਏ। ਕਹਿਣ ਦਾ ਭਾਵ ਕੋਈ ਨਾ ਕੋਈ ਘਟਨਾ ਵਾਪਰੀ ਰਹਿੰਦੀ ਆ, ਜਾਂ ਇੱਕ ਉੱਡਿਆ, ਇੱਕ ਉੱਡਿਆ ਨਹੀਂ, ਜਾਂ ਦੋਵੇਂ ਨਹੀਂ ਉੱਡੇ ਤਾਂ ਨਹੀਂ ਸੈੱਟ ਬੈਠਾ। ਇੱਧਰ ਉੱਧਰ ਕਰਦਿਆਂ 3 ਸਾਲ ਦੀ ਇੱਕ ਜੋੜੇ 'ਤੇ ਮਿਹਨਤ ਆ ਜਾਂਦੀ ਆ। ਤੇ ਜੇ ਆਪਾਂ 5000 ਰੁਪਏ ਦੀ ਗੱਲ ਕਰੀਏ ਇੱਕ ਜੋੜੇ ਦੀ, ਤੇ ਉਹ ਪੈਸੇ ਕੁਛ ਵੀ ਹੈ ਨਹੀਂ ਗੇ। ਤੇ ਜੇਕਰ ਕਿਸੇ ਨੂੰ ਲੱਗਾ ਲਗਾਇਆ ਜੋੜਾ ਵਧੀਆ ਤਾ ਬੈਠਾ ਹੋਇਆ ਮਿਲ ਜਾਵੇ, ਤੇ ਇਸ ਤੋਂ ਚੰਗਾ ਹੋਰ ਕੁਛ ਵੀ ਨਹੀਂ ਹੋ ਸਕਦਾ। ਅਗਲੇ ਦੇ 3 ਸਾਲ ਵੀ ਬਚਦੇ ਆ, ਠੀਕ ਆ ਭਰਾਵੋ। ਤੇ ਮੇਰੇ ਵੀਰ ਭਰਾ ਜਿਹਨੇ ਜਿਹਨੇ ਵੀ ਆਪਣੇ ਭਰਾ ਨੂੰ ਪੁੱਛਣਾ ਆ, ਉਹ ਪਹਿਲਾਂ ਪੁੱਛ ਲਵੇ, ਠੀਕ ਆ, ਫੋਨ ਕਰਨ ਤੋਂ। ਤੇ ਬਾਅਦ ਵਿੱਚ ਨਾ ਆਪਾਂ ਨੂੰ ਕੋਈ ਵੀਰ ਭਰਾ ਬਿਨਾਂ ਗੱਲ ਤੋਂ ਤੰਗ ਨਾ ਕਰੇ, ਠੀਕ ਆ ਜੀ। ਕਰੋ ਜੋੜੇ ਦਾ ਸ਼ੌਂਕ। 5000 ਰੁਪਏ ਦਾ ਇੱਕ ਜੋੜਾ ਦਿਆਂਗੇ ਭਰਾਵੋ। ਘਰ ਦੇ ਕਬੂਤਰ ਵਿੱਚ ਸੇਲ ਪਰਚੇਜ਼ ਵਾਲੇ ਬੰਦੇ 300-300 ਰੁਪਈਆ ਲਿਖ ਕੇ ਸੈਂਡ ਕਰਦੇ ਆ, ਠੀਕ ਆ ਜੀ। ਉਹ ਆਪਣੀ ਅਕਲ ਦਾ ਜਨਾਜ਼ਾ ਕੱਢਦੇ ਆ, ਆਪਾਂ ਨੂੰ ਇਹਦੇ ਨਾਲ ਕੋਈ ਵੀ ਲੈਣ ਦੇਣ ਹੈ ਨਹੀਂ ਗਾ, ਠੀਕ ਆ ਭਰਾਵੋ। ਕਰੋ ਚੈੱਕ ਜੋੜਾ।
ਜੇ ਕਿਸੇ ਭਰਾ ਨੂੰ ਨਸਲ ਦੇ ਕੋਈ ਸ਼ੌਕੀਨ ਆ ਤੇ ਨਸਲ ਬਾਰੇ ਆਪਾਂ ਦੱਸ ਦੇਵਾਂਗੇ ਕਿਹੜੀ ਨਸਲ ਆ, ਠੀਕ ਆ, ਪਰਸਨਲ ਤੇ। ਤੇ ਆਪਾਂ ਨੇ ਅਸਾਮੀ ਦੇਖ ਕੇ ਪੈਸੇ ਨਹੀਂ ਗੇ ਲੈਣੇ, ਠੀਕ ਐ। ਵੀਡੀਓ ਵਿੱਚ ਹੀ ਰੇਟ ਦੱਸਿਆ ਆ। ਇਹ ਨਹੀਂ ਦੇਖਣਾ ਕਿ ਕਿਸੇ ਨੇ ਬਾਹਰੋਂ ਫੋਨ ਕੀਤਾ ਐ ਤੇ ਉਹਦੇ ਕੋਲ ਵੱਧ ਮੰਗ ਲਈਏ, ਕਿਸੇ ਨੌਕਰੀ ਵਾਲੇ ਨੇ ਕੀਤਾ ਉਹ ਤੋਂ ਵੱਧ ਮੰਗ ਲਈਏ, ਬੰਦਾ ਦੇਖ ਕੇ ਰੇਟ ਮੰਗ ਲਈਏ। ਨਹੀਂ, ਇੱਕੋ ਰੇਟ ਤੇ ਦੇਵਾਂਗੇ ਸਾਰਿਆਂ ਨੂੰ, 5000 ਰੁਪਏ ਦਾ ਇੱਕ ਜੋੜਾ। ਠੀਕ ਆ ਜੀ, ਕਰੋ ਚੈੱਕ ਮੇਰੇ ਵੀਰ ਭਰਾ ਕਬੂਤਰ। ਪਹਿਲਾਂ ਗਰੰਟੀਆਂ ਮੈਂ ਵੀ ਬਹੁਤ ਦਿੱਤੀਆਂ ਭਰਾਵੋ, ਕਿਉਂਕਿ ਮੇਰਾ ਹੁਣ ਤੱਕ ਜਿੰਨੇ ਕਬੂਤਰਬਾਜ਼ਾਂ ਨਾਲ ਵਾਹ ਪਿਆ ਆ, ਕਾਫੀ ਕਬੂਤਰਬਾਜ਼ਾਂ ਨਾਲ ਪਿਆ ਆ, ਠੀਕ ਐ। ਤੇ ਬਹੁਤੇ ਬੰਦੇ ਮੈਨੂੰ ਅਣਜਾਣ ਹੀ ਟੱਕਰੇ, ਜਿਨ੍ਹਾਂ ਨੂੰ ਕਬੂਤਰਬਾਜ਼ੀ ਦਾ ਊੜਾ ਵੀ ਨਹੀਂ ਗਾ ਪਤਾ, ਉਹਨਾਂ ਕੋਲ ਵੀ ਜਾ ਕੇ ਆਪਣੇ ਕਬੂਤਰ ਉੱਡੇ ਆ, ਠੀਕ ਐ। ਤੇ ਮੈਂ ਇਸ ਕਰਕੇ ਨਹੀਂ ਗਰੰਟੀ ਚੁੱਕਦਾ ਪਿਆ ਕਿ ਇਹ ਚੀਜ਼ ਦੇ ਵਿੱਚ ਰੱਖਿਆ ਹੀ ਕੁਛ ਨਹੀਂ ਗਾ, ਠੀਕ ਐ। ਫਾਲਤੂ ਦੀ ਬਹਿਸ ਹੀ ਆ, ਹੋਰ ਕੁਛ ਵੀ ਹੈ ਨਹੀਂ ਗਾ। ਨਾ ਕੋਈ ਕਿਸੇ ਨੂੰ ਵਾਪਸ ਕਰਨ ਆਉਂਦਾ ਆ ਦੁਬਾਰਾ ਤੇ ਨਾ ਕੋਈ ਕਰਦਾ ਆ। ਤੇ ਕਬੂਤਰ ਉਡਾਉਣੇ ਹੀ ਔਖੇ ਆ। ਕਬੂਤਰ ਚੰਗੇ ਤਕਰੀਬਨ ਬਹੁਤ ਦੁਨੀਆ ਕੋਲ ਆ, ਸਿਰਫ ਉਡਾਉਣੇ ਹੀ ਔਖੇ ਆ, ਠੀਕ ਆ। ਤੇ ਜੇਕਰ ਕਿਸੇ ਨੂੰ ਉਡਾਉਣੇ ਨਾ ਆਏ ਤਾਂ ਉਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਗਾ ਭਰਾਵੋ। ਆਪਣੇ ਕੋਲ ਉੱਡਦੇ ਆ ਤੇ ਇਹ ਬੋਲ ਕੇ ਦਿੰਨੇ ਪਏ ਆ ਇਸ ਕਰਕੇ ਕਿ ਚੰਗੇ ਆ, ਠੀਕ ਆ। ਨਸਲ ਬਾਰੇ ਦੱਸ ਦੂੰਗਾ, ਜਿਹੜੀ ਜਿਹੜੀ ਵੀ ਨਸਲ ਪੁੱਛਣੀ ਆ ਮੇਰੇ ਵੀਰ ਭਰਾਵਾਂ ਨੇ, ਮੈਂ ਪਰਸਨਲ ਤੇ ਦੱਸ ਦੂੰਗਾ, ਕਿਉਂਕਿ ਆਪਾਂ ਨਸਲਾਂ ਦਾ ਕੋਈ ਨਾਮ ਨਹੀਂ ਲਈਦਾ। ਆਪ ਦਾਣੇ ਪਾਈ ਦੇ ਆ, ਆਪ ਤਿਆਰ ਕੀਤੇ ਹੋਏ ਕਬੂਤਰ ਆ ਇਹ ਵਾਲੇ ਸਾਰੇ। ਠੀਕ ਆ ਭਰਾਵੋ। ਚੌਥਾ ਜੋੜਾ ਕਰੋ ਚੈੱਕ। ਠੀਕ ਆ ਜੀ, ਹੋਰ ਤੁਹਾਨੂੰ ਜੋੜਿਆਂ ਦਾ ਸ਼ੌਂਕ ਕਰਵਾਉਣਾ। ਲਓ ਵੀਰ ਜੀ, ਕਰੋ ਸ਼ੌਂਕ ਹੋਰ ਜੋੜਿਆਂ ਦਾ। ਅਗਲੀ ਮਾਦੀ ਆ, ਪਿੱਛੇ ਨਰ ਆ ਜੀ। 14 ਖੰਭ ਆ ਕਬੂਤਰ ਦੀ ਪੂਛ ਦੇ ਵਿੱਚ। ਫੜ ਕੇ ਵੀ ਦਿਖਾਲ ਦਿੰਨਾ। ਪੁੰਜਾ ਕਦੀ ਕਾਲਾ ਕਰ ਜਾਂਦਾ ਆ ਤੇ ਕਦੀ ਚਿੱਟਾ ਕਰ ਜਾਂਦਾ ਆ। ਠੀਕ ਆ ਜੀ, ਆ ਜਾਓ ਅੱਗੇ, ਕਰੋ ਸ਼ੌਂਕ। ਲਓ ਜੀ, ਕਬੂਤਰ ਦੀ ਪਰਲੀ ਅੱਖ ਦਿਖਾਲਦਾ ਤੁਹਾਨੂੰ।
ਲਓ ਜੀ। ਹੋਰ ਜੋੜਿਆਂ ਦਾ ਕਰਵਾਉਣਾ ਸ਼ੌਂਕ ਭਰਾਵੋ। ਲਓ ਵੀਰ ਜੀ, ਕਰੋ ਸ਼ੌਂਕ ਜੋੜਿਆਂ ਦਾ। ਸ਼ਾਹ ਖਾਨ ਨਰ ਐ ਤੇ ਟਾਂਕੀ ਕਬੂਤਰੀ ਐ ਚਿੱਟੀ ਕਾਲੀ ਦੀ। ਬੱਚੇ ਵੀ ਟਾਂਕੇ ਈ ਕੱਢਦੀ ਆ। ਕਾਲੀ ਪੀਲੀ ਦਾ ਵੀ ਕੱਢਦੇ ਆ। ਲਓ ਜੀ। ਵੀਰੇ, ਕਿਉਂਕਿ ਗਰੰਟੀ ਦਾ ਚੱਕਰ ਇਹ ਆ ਕਿ ਕਬੂਤਰ ਦਿੱਤੇ ਕਿਸੇ ਭਰਾ ਨੂੰ, ਉਹ ਭਰਾ ਚਲੋ ਕੰਮ ਤੇ ਜਾਂਦਾ ਸੀਗਾ, ਅਣਜਾਣ ਸੀ ਕਬੂਤਰਾਂ ਵੱਲੋਂ। ਆਹ ਟਾਈਮ ਦੇ ਵਿੱਚ ਉਹ ਸਵੇਰੇ ਕਣਕ ਭਿਓ ਜਾਂਦਾ ਸੀਗਾ ਤੇ ਰਾਤ ਨੂੰ ਆ ਕੇ ਉਹ ਗਿੱਲੀ ਕਬੂਤਰਾਂ ਨੂੰ ਪਾਉਂਦਾ ਸੀ, ਬਿਲਕੁਲ ਗਿੱਲੀ, ਤੇ ਸਵੇਰੇ ਉਡਾ ਦਿੰਦਾ ਸੀਗਾ। ਫੇਰ ਵੀ ਕਬੂਤਰ 5 ਵਜੇ ਤੋਂ ਲੈ ਕੇ 4 ਵਜੇ ਤੱਕ ਉੱਡ ਗਏ ਉਹਦੇ ਕੋਲ। ਫੇਰ ਉਹ ਮੈਂ ਬੰਦ ਕਰਾਈ, ਮੈਂ ਕਿਹਾ, "ਭਰਾ, ਕਬੂਤਰ ਡੈੱਡ ਹੋ ਜਾਣੇ ਆ ਤੇਰੇ, ਤੇ ਤੂੰ ਗਿੱਲੀ ਕਣਕ ਪਾਈ ਜਾਨਾ।" ਕਬੂਤਰਾਂ ਦੇ ਮੂੰਹ ਦੇ ਵਿੱਚ ਵੀ ਜ਼ਹਿਰਵਾਦ ਜਿਹਾ ਹੋਣ ਲੱਗ ਪਿਆ ਸੀਗਾ, ਤੇ ਉਹ ਬੰਦ ਕਰਵਾਈ। ਤੇ ਜੇਕਰ ਕੋਈ ਇੱਦਾਂ ਫਿਰ ਕਬੂਤਰ ਉਡਾਊਗਾ, ਨਾ ਉੱਡੇ ਤੇ ਕੱਲ੍ਹ ਨੂੰ ਕਸੂਰ ਸਾਡਾ ਕੱਢੂਗਾ, ਠੀਕ ਐ ਨਾ? ਤੇ ਇੰਨੇ ਕਬੂਤਰ ਪਾਏ ਆ, ਸਾਰੇ ਮਾੜੇ ਨਹੀਂ ਗੇ ਭਰਾਵੋ। ਨਸਲਾਂ ਬਾਰੇ ਦੱਸ ਦਿਆਂਗਾ, ਕਿਹੜੀਆਂ ਕਿਹੜੀਆਂ, ਸਾਰੀਆਂ ਦੱਸ ਦਿਆਂਗਾ। ਠੀਕ ਆ ਭਰਾਵੋ, ਹੋਰ ਜੋੜੇ ਦਾ ਸ਼ੌਂਕ ਕਰਵਾਉਣਾ। ਲਓ ਜੀ, ਕਰੋ ਜੀ ਸ਼ੌਂਕ। ਕੁਝ ਭਰਾਵਾਂ ਨੂੰ ਕੁਛ ਰੰਗ ਪਸੰਦ ਹੁੰਦੇ ਆ, ਉਹ ਰੰਗ ਕਰਕੇ ਵੀ ਲੈ ਲੈਂਦੇ ਆ। ਤੇ ਦੂਸਰੇ ਭਰਾ ਨੂੰ ਵੀ ਕਿਸੇ ਨੂੰ ਜੇ ਰੰਗ ਪਸੰਦ ਆ ਜਾਣ ਤੇ ਉਹ ਕਬੂਤਰ ਵਿਕ ਗਏ ਹੋਣ, ਤੇ ਫੇਰ ਉਹ ਭਰਾ ਕਹਿੰਦਾ ਕਿ ਯਾਰ, ਮੈਂ ਤੇ ਫਲਾਨੇ ਲੈਣੇ ਸੀ, ਉਹ ਤੇ ਫੇਰ ਵਿਕ ਈ ਗਏ, ਚੰਗੇ ਉਹ ਸੀਗੇ। ਇਹ ਸਾਰੇ ਹੀ ਚੰਗੇ ਕਬੂਤਰ ਨੇ ਭਰਾਵੋ। ਠੀਕ ਐ ਜੀ, ਰੰਗਾਂ ਤੇ ਨਾ ਜਾਇਓ, ਰੰਗਾਂ ਵਾਲੇ ਵੀ ਚੰਗੇ ਆ। ਤੇ ਜੇਕਰ ਤੇ ਉਡਾਨ ਨਾਲ ਮਤਲਬ ਰੱਖਣਾ ਆ ਤਾਂ ਫੇਰ ਸਾਰੇ ਹੀ ਚੰਗੇ ਆ। ਠੀਕ ਆ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਮੇਰੇ ਭਰਾ ਸ਼ੇਅਰ ਕਰ ਦਿਓ, ਕਿਉਂਕਿ ਜਿਹਦੇ ਕੋਲ ਵੀ ਇਹ ਕਬੂਤਰ ਜਾਣਗੇ, ਤੇ ਮੈਨੂੰ ਜਿੱਥੇ ਤੱਕ ਲੱਗਦਾ, ਜੇਕਰ ਉਹ ਬੰਦਾ ਚੰਗੇ ਤਰੀਕੇ ਨਾਲ ਕਬੂਤਰ ਬਣਾਊਗਾ ਤੇ ਹੋਰ ਕਿਤੋਂ ਲਿਆਉਣ ਦੀ ਜ਼ਰੂਰਤ ਨਹੀਂ ਪਊਗੀ ਉਹਨੂੰ ਕਬੂਤਰ, ਠੀਕ ਆ। ਇਹ ਸਾਲਾਂ ਦੀ ਮਿਹਨਤ ਆ, ਠੀਕ ਆ ਭਰਾਵੋ। ਦਿਲ ਤੇ ਪੱਥਰ ਰੱਖ ਕੇ ਇਹ ਵਾਲੇ ਕਬੂਤਰ ਦੇਣ ਲੱਗੇ ਆਂ ਆਪਾਂ, ਸਹੀ ਆ। ਕਬੂਤਰ ਬਹੁਤ ਜਨਤਾ ਵੇਚਦੀ ਪਈ ਆ, ਸਾਨੂੰ ਨਹੀਂ ਪਤਾ ਚੰਗੇ ਵੇਚਦੀ ਪਈ ਆ ਕਿ ਮਾੜੇ ਵੇਚਦੀ ਪਈ ਆ, ਠੀਕ ਆ ਜੀ। ਤੇ ਆਪਾਂ ਭਰਾਵੋ ਘਰੋਂ ਦੇਣ ਲੱਗੇ ਆਂ ਕਬੂਤਰ, ਸਾਨੂੰ ਆਪਣੇ ਕਬੂਤਰਾਂ ਦਾ ਪਤਾ ਆ। ਤੇ ਜਿਹੜੇ ਭਰਾ ਨੂੰ ਚੰਗੇ ਲੱਗਣ ਤੇ ਉਹ ਆਪਣੇ ਨਾਲ ਰਾਬਤਾ ਕਾਇਮ ਕਰ ਸਕਦਾ ਆ। ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਾਰੇ ਭਰਾਵਾਂ ਦਾ ਧੰਨਵਾਦ ਆ ਜੀ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।